ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਇੱਕ ਐਸੀ ਕੁੜੀ ਦੀ ਸਟੋਰੀ ਸਾਂਝੀ ਕਰਾਂਗੇ, ਉਹਨੇ ਕਿਵੇਂ ਇੱਕ ਸਾਲ ਤੱਕ ਲੋਕਾਂ ਨੂੰ ਪੁਲਿਸ ਵਾਲੀ ਬਣ ਕੇ, ਨਕਲੀ ਪੁਲਿਸ ਵਾਲੀ ਬਣ ਕੇ ਬੇਵਕੂਫ ਬਣਾਇਆ ਤੇ ਆਖਰ ਉਹ ਕਿਵੇਂ ਫੜੀ ਗਈ। ਦੋਸਤੋ, ਇਸ ਕੁੜੀ ਦਾ ਨਾਮ ਹੈਗਾ ਮਾਲਵਿਕਾ, ਜਿਹੜੀ ਕਿ Telgana ਦੀ ਰਹਿਣ ਵਾਲੀ ਸੀ ਤੇ ਇਹ ਨਕਲੀ ਪੁਲਿਸ ਆਫੀਸਰ ਬਣ ਕੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੀ ਰਹੀ ਇੱਕ ਸਾਲ ਤੱਕ, ਕਿਸੇ ਨੂੰ ਕੋਈ ਪਤਾ ਨਾ ਲੱਗਿਆ। ਦਰਅਸਲ ਦੋਸਤੋ, ਮਾਲਵਿਕਾ ਦਾ ਜਿਹੜਾ ਸ਼ੌਕ ਸੀਗਾ ਉਹ ਪੁਲਿਸ ਵਿੱਚ ਭਰਤੀ ਹੋਣਾ ਸੀਗਾ ਤੇ ਉਹ ਮੈਡੀਕਲ ਦੇ ਵਿੱਚ ਅਨਫਿੱਟ ਹੋਣ ਕਰਕੇ ਪੁਲਿਸ ਦੇ ਵਿੱਚ ਭਰਤੀ ਨਾ ਹੋ ਸਕੀ ਅਤੇ ਇਹਨਾਂ ਦੇ ਪਿੰਡ ਦੇ ਕੁਝ ਗੁੰਡੇ ਮਸਟੰਡੇ ਕਹਿ ਸਕਦੇ ਹਾਂ ਆਪਾਂ, ਉਹ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹੁੰਦੇ ਸੀ। ਉਹਨਾਂ ਗੁੰਡਿਆਂ ਤੋਂ ਤੰਗ ਆ ਕੇ ਮਾਲਵਿਕਾ ਨੇ ਸੋਚਿਆ ਕਿ ਮੈਂ ਕਿਵੇਂ ਪੁਲਿਸ ਵਾਲੀ ਬਣਾ। ਤਾਂ ਦੋਸਤੋ, ਮਾਲਵਿਕਾ ਨੇ ਇੱਕ ਵਰਦੀ ਖਰੀਦੀ ਅਤੇ ਉਹ ਵਰਦੀ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਰਹਿਣ ਲੱਗੀ ਅਤੇ ਲੋਕਾਂ ਨੂੰ ਦੱਸਣ ਲੱਗੀ ਵੀ ਮੈਂ ਇੱਕ ਪੁਲਿਸ ਆਫੀਸਰ ਬਣ ਚੁੱਕੀ ਹਾਂ ਆਰ ਬੀ ਐਫ ਦੇ ਵਿੱਚ। ਦੋਸਤੋ, ਹੌਲੀ ਹੌਲੀ ਉਸ ਕੁੜੀ ਦੀ ਲੋਕਾਂ ਦੇ ਵਿੱਚ ਜਾਣ ਪਛਾਣ ਵੱਧਦੀ ਗਈ ਅਤੇ ਲੋਕ ਉਹਨੂੰ ਵੱਡੇ ਤੋਂ ਵੱਡੇ ਪ੍ਰੋਗਰਾਮਾਂ ਦੇ ਵਿੱਚ ਸੱਦਣ ਲੱਗੇ ਅਤੇ ਕਈ ਉਹਨੂੰ ਕੌਮੀ ਸਨਮਾਨ ਵੀ ਮਿਲੇ ਅਤੇ ਉਹ ਜਦੋਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਵੀ ਜਾਂਦੀ ਤਾਂ ਉਹ ਵਰਦੀ ਪਾ ਕੇ ਜਾਂਦੀ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ। ਦੋਸਤੋ, ਉਹਨਾਂ ਦੇ ਪਿੰਡ ਵਾਲਿਆਂ ਨੂੰ ਵੀ ਇੰਨਾ ਯਕੀਨ ਹੋ ਗਿਆ ਸੀ ਵੀ ਇਹ ਜਿਹੜੀ ਕੁੜੀ ਆ, ਇਹ ਪੁਲਿਸ ਦੇ ਵਿੱਚ ਇੱਕ ਅਫਸਰ ਲੱਗੀ ਹੋਈ ਆ। ਇਸ ਤੋਂ ਬਾਅਦ ਮਾਲਵਿਕਾ ਦੀ ਮੰਗਣੀ ਤੈਅ ਹੋ ਜਾਂਦੀ ਆ। ਜਿਸ ਦਿਨ ਜਿਸ ਦਿਨ ਉਸਦੀ ਮੰਗਣੀ ਹੁੰਦੀ ਆ, ਉਹ ਉਸ ਦਿਨ ਵੀ ਵਰਦੀ ਦੇ ਵਿੱਚ ਆ ਜਾਂਦੀ ਆ, ਤਾਂ ਉਸਦੇ ਮੰਗੇਤਰ ਨੂੰ ਉਸਦੇ ਉੱਤੇ ਸ਼ੱਕ ਹੋ ਜਾਂਦਾ ਅਤੇ ਉਸ ਤੋਂ ਬਾਅਦ ਉਹ ਆਰ ਬੀ ਐਫ ਤੋਂ ਉਸਦੀ ਰਿਪੋਰਟ ਮੰਗ ਲੈਂਦਾ, ਉਸਦੇ ਬਾਰੇ ਜਾਣਕਾਰੀ ਮੰਗ ਲੈਂਦਾ। ਤਾਂ ਤਾਂ ਜਦੋਂ ਆਰ ਬੀ ਐਫ ਛਾਣਬੀਣ ਕਰਦੀ ਆ ਤਾਂ ਉਹ ਨਕਲੀ ਪੁਲਿਸ ਵਾਲੀ ਪਾਈ ਜਾਂਦੀ ਆ, ਕਿਉਂਕਿ ਆਰ ਬੀ ਐਫ ਦੇ ਵਿੱਚ ਉਹ ਭਰਤੀ ਨਹੀਂ ਹੁੰਦੀ। ਤਾਂ ਉਸ ਤੋਂ ਬਾਅਦ ਪੁਲਿਸ ਉਹਨੂੰ ਗ੍ਰਿਫਤਾਰ ਕਰ ਲੈਂਦੀ ਆ ਅਤੇ ਕਈ ਧਾਰਾਵਾਂ ਲਾ ਕੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਕੁੜੀ ਨੇ ਇੱਕ ਸਾਲ ਤੱਕ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਅਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਇੱਕ ਸਾਲ ਤੱਕ ਪਤਾ ਨਹੀਂ ਲੱਗਣ ਦਿੱਤਾ। ਅੱਜ ਦੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ, ਇਸ ਕਰਕੇ ਦੋਸਤੋ ਸਾਵਧਾਨ ਰਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਕਿਰਪਾ ਕਰਕੇ ਹੋਰਾਂ ਤੱਕ ਵੀ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।